Pathankot ਦੇ ਵਿੱਚ ਬੀਤੀ ਰਾਤ ਨੂੰ ਚੋਰਾਂ ਵੱਲੋਂ ਇੱਕ ਘਰ ਅਤੇ ਇੱਕ ਦੁਕਾਨ ਨੂੰ ਨਿਸ਼ਾਨਾ ਬਣਾਉਂਦਿਆਂ ਲੱਖਾਂ ਦੀ ਨਕਦੀ ਅਤੇ ਸਮਾਨ ਚੋਰੀ ਕਰ ਲਿਆ ਗਿਆ। ਚੋਰਾਂ ਦੇ ਹੌਸਲੇ ਇੰਨੇ ਬੁਲੰਦ ਸਨ ਕਿ ਇੱਕ ਰਾਤ ਵਿੱਚ ਹੀ ਦੋ ਥਾਵਾਂ ਤੇ ਚੋਰੀ ਕਰਕੇ ਫਰਾਰ ਹੋ ਗਏ। ਚੋਰਾਂ ਨੇ ਅੱਧੀ ਰਾਤ ਨੂੰ ਇਸ ਵਾਰਦਾਤ ਨੂੰ ਅੰਜਾਮ ਦਿੱਤਾ। ਜਾਣਕਾਰੀ ਮੁਤਾਬਿਕ ਚੋਰ ਜਦੋਂ ਘਰ ਵਿੱਚ ਚੋਰੀ ਕਰਨ ਗਏ ਤਾਂ ਘਰ ਵਾਲੇ ਅੰਦਰ ਹੀ ਸੋ ਰਹੇ ਸਨ। ਚੋਰਾਂ ਦੇ ਵਾਰਦਾਤ ਕਰਨ ਤੋਂ ਬਾਅਦ ਪਰਿਵਾਰ ਨੂੰ ਇਸ ਘਟਨਾ ਦਾ ਪਤਾ ਚੱਲਿਆ। ਮਕਾਨ ਮਾਲਕ ਨਰਿੰਦਰ ਸਿੰਘ ਅਤੇ ਦੁਕਾਨ ਮਾਲਕ ਨਵੀਨ ਕੁਮਾਰ ਮਹਾਜਨ ਨੇ ਇਸ ਮਾਮਲੇ ਦੀ ਸ਼ਿਕਾਇਤ ਸਥਾਨਕ ਪੁਲਿਸ ਨੂੰ ਦੇ ਕੇ ਕਾਰਵਾਈ ਦੀ ਮੰਗ ਕੀਤੀ ਹੈ।
ਗੱਲ ਇਹ ਸਰ, ਰਾਤ ਨੂੰ ਨਾ ਕੋਈ 2:15 ਵਜੇ ਨਾਲ ਇਹਦਾ ਮਤਲਬ ਕੁੱਤੇ ਦੀ ਆਵਾਜ਼ ਆਏ ਇੱਦਾਂ ਕਰਕੇ ਅਤੇ ਥੋੜ੍ਹੀ ਜਿਹੀ ਛੇੜ ਵੀ ਹੋਈ ਹੈ। ਅਤੇ ਮੈਂ ਸੋਚਿਆ ਮਨ 'ਚ, ਚਲੋ ਇੱਧਰ ਬਾਕੀ ਵਰਕਸ਼ਾਪ ਵੀ ਹੈ, ਕੋਈ ਕਿਤੇ ਕੰਮ ਹੋਣ ਡਿਆ ਹੁੰਦਾ, ਪੂਰੀ ਆਵਾਜ਼ ਹੋਣੀ ਹੈ। ਅਤੇ ਬਾਅਦ 'ਚ 2-2:30 ਵਜੇ ਮੈਂ ਵਾਰ ਵਾਰ ਕੁੱਤਾ ਭੌਂਕੀ ਗਿਆ, ਭੌਂਕੀ ਗਿਆ, ਮੈਂ ਕੋਈ ਚੱਕਰ ਹੈਗਾ। ਮੈਂ ਉੱਠਿਆ ਅਤੇ ਉੱਠ ਕੇ ਆਪਣੇ ਰਸੋਈ 'ਚ ਆਇਆ, ਲਾਈਟ ਜਗਾਈ ਆ ਅਤੇ ਪਾਣੀ ਪੀਤਾ। ਫਿਰ ਥੋੜ੍ਹੇ ਮੈਂ ਫਰੰਟ ਵਾਲੇ ਪਰਦੇ ਪਰੇ ਕਰਕੇ ਅਤੇ ਦੇਖਿਆ ਬਾਹਰ ਵਿਹੜੇ 'ਚ ਤਾਂ ਕੁਝ ਵੀ ਨਹੀਂ ਥਾ। ਫਿਰ ਮੈਂ ਮੁੜ ਕੇ ਜਿਸ ਕਮਰੇ 'ਚ ਚੋਰੀ ਹੋਈ ਹੈ, ਮੈਂ ਉਹਦੇ ਅੰਦਰ ਨਹੀਂ ਗਿਆ। ਮੈਨੂੰ ਲੱਗਦਾ ਉਸ ਟਾਈਮ ਉਹ ਬੰਦੇ ਅੰਦਰ ਇਹ ਅੰਦਰ ਜੇ ਮੈਂ ਅੰਦਰ ਜਾਂਦਾ, ਕੋਈ ਹੱਥ ਪਾਈ ਸਾਡੀ ਹੋ ਜਾਣੀ ਹੁੰਦੀ ਨਾਲ। ਲੇਕਿਨ ਮੈਂ ਉੱਧਰ ਨੂੰ ਚਲਾ ਗਿਆ, ਮੇਰੇ ਮਨ 'ਚ ਵੀ ਕੋਈ ਭੈ ਨਹੀਂ ਆਇਆ ਵੀ ਅੰਦਰ ਕੋਈ ਗਿਆ ਕਿ ਨਹੀਂ ਗਿਆ। ਉਸ ਤੋਂ ਬਾਅਦ ਜਾਂ ਫਿਰ ਉਹਨੇ ਵੀ ਸ਼ੱਕ ਜਿਹਾ ਪੈ ਗਿਆ, ਬੰਦਾ ਜਾਗ ਗਿਆ। ਮੈਂ ਸਵੇਰੇ ਜਦੋਂ ਵਾਕਿੰਗ ਕਰਨ ਜਾਣਾ, ਸਵੇਰੇ ਉੱਠਿਆ, ਦੋਸਤ ਨੇ ਫੋਨ ਕੀਤਾ ਮੈਨੂੰ ਤੇ ਆ ਜਾ ਯਾਰ, ਚੱਲਦੇ ਹਾਂ। ਤੇ ਮੈਂ ਫਿਰ ਥੋੜ੍ਹਾ ਪਟਕਾ ਲਗਾ ਬੰਨ੍ਹਣ ਆਪਣਾ ਅਲਮਾਰੀ ਦਾ। ਜਦੋਂ ਸ਼ੀਸ਼ਾ ਦੇਖਾਂ ਤਾਂ ਮੈਂ ਬਾਰੀ ਬੁਰੀ ਤਰ੍ਹਾਂ ਖੁੱਲ੍ਹੀ ਆ, ਇਹ ਕਿੱਦਾਂ ਖੋਲ੍ਹੀ ਆ? ਮੈਂ ਕਿਹਾ ਲੜਕੇ ਨੇ ਕਿੱਦਾਂ ਖੋਲ੍ਹ ਖਿਲਾਰਾ ਪਾ ਤਾ। ਮੈਂ ਜਦੋਂ ਦੋ ਸਾਰਾ ਦੇਖਿਆ ਤਾਂ ਮੈਂ ਇਹ ਤਾਂ ਘਰ ਦੇ ਨੇ ਖੋਲ੍ਹੀ। ਅਤੇ ਸਾਹਮਣੇ ਮੈਨੂੰ ਖਿੜਕੀ 'ਤੇ ਨਜ਼ਰ ਪੈ ਗਈ। ਉਹ ਦੇਖੀ ਗਰਿੱਲ ਪੁੱਟੀ ਬਾਹਰ ਰੱਖੀ ਤਾਂ ਮਤਲਬ ਇੱਦਾਂ ਅੰਦਰੋਂ ਧੋਖਾ ਧਾਫੀ ਕੀਤੀ ਆ। ਅਤੇ ਸਮਾਨ ਤਾਂ ਚਲੋ ਕੋਈ ਇੱਦਾਂ ਨੁਕਸਾਨ ਨਹੀਂ ਹੋਇਆ, ਲੇਕਿਨ ਅੰਦਰ ਉਹਨੇ ਨਹੀਂ ਹਿੰਮਤ ਕੀਤੀ, ਪੂਰੀ ਦੀਵਾਰ ਟੱਪ ਕੇ ਅੰਦਰ ਆਇਆ ਉਹ।
ਸਾਡੀ ਇਹ ਨਹਿਰ ਦੇ ਹੈਡਲ ਦੀ ਨਹਿਰ ਦੇ ਕੋਲ ਦੁਕਾਨ ਹੈ। ਇੱਥੇ ਸਾਡੇ ਰਾਤ ਨੂੰ ਵਾਰਦਾਤ ਹੋਈ ਹੈ ਚੋਰੀ ਦੀ। ਦੋ ਵਾਰਦਾਤਾਂ ਹੋਈਆਂ, ਇੱਕ ਰਾਜ ਕੁਮਾਰ ਨਰਿੰਦਰ ਕੁਮਾਰ ਹੈ ਮੁੰਡਾ ਫੌਜੀ ਆ, ਉਹਨਾਂ ਦੇ ਘਰ ਹੋਈ ਹੈ, ਇੱਕ ਸਾਡੀ ਹੋਈ ਹੈ। ਸਾਡੇ ਚੋਰੀ ਕੀਤੀ ਹੈ, ਸ਼ਟਰ ਭੰਨਿਆ, ਸਮਾਨ ਲੈ ਗਿਆ, ਕੈਸ਼ ਲੈ ਗਿਆ, ਕੋਈ ਸਮਾਨ ਖਲਾਰਾ ਖਲੂਰਾ ਪਾ ਕੇ ਲੈ ਗਿਆ। ਇਹ ਨਹੀਂ ਸਾਨੂੰ ਅਣਗਿਣਤੀ ਦਾ ਮਾਲ ਹੈ, ਸਾਨੂੰ ਨਹੀਂ ਪਤਾ ਕਿੰਨਾ ਲੈ ਗਏ, ਕਿੰਨਾ ਨਹੀਂ ਲੈ ਗਏ। ਅਸੀਂ ਪੁਲਿਸ ਨੂੰ ਕੰਪਲੇਂਟ ਕੀਤੀ ਹੈ, ਪ੍ਰਸ਼ਾਸਨ ਕੋਲੋਂ ਮੰਗ ਕਰਨੇ ਆ ਕਿ ਚੋਰਾਂ ਨੂੰ ਥੰਮ ਪਾਇਆ ਜਾਂ ਫੜ ਕੇ ਇਹਨਾਂ ਕੋਲ ਕਾਨੂੰਨ ਕੋਲੋਂ ਇਹਨਾਂ ਨੂੰ ਸਖਤ ਸਜ਼ਾ ਸੁਣਾਈ ਜਾਏ।
ਜਾਣਕਾਰੀ ਮੁਤਾਬਿਕ ਬੀਤੀ ਰਾਤ ਨੂੰ ਕਰੀਬਨ 2:30 ਵਜੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਮਾਮਲੇ ਦੀ ਪੂਰੀ ਜਾਣਕਾਰੀ ਦਿੰਦੇ ਪੀੜਤਾ ਨੇ ਦੱਸਿਆ ਕਿ ਸਵੇਰੇ ਉਹਨਾਂ ਨੇ ਆਪਣੇ ਕਮਰੇ 'ਚ ਜਾ ਕੇ ਵੇਖਿਆ ਤਾਂ ਸਾਰਾ ਸਮਾਨ ਖਿਲਰਿਆ ਪਿਆ ਸੀ। ਖਿੜਕੀ ਦੀ ਜਾਲੀ ਵੀ ਟੁੱਟੀ ਹੋਈ ਸੀ ਅਤੇ ਚੋਰ ਉੱਥੋਂ ਜਾ ਚੁੱਕੇ ਸਨ। ਦੁਕਾਨ ਮਾਲਕ ਨੇ ਦੱਸਿਆ ਕਿ ਉਹਨਾਂ ਦੀ ਦੁਕਾਨ ਦਾ ਸ਼ਟਰ ਤੋੜ ਕੇ ਚੋਰ ਅੰਦਰ ਵੜੇ ਅਤੇ ਲੱਖਾਂ ਦੀ ਚੋਰੀ ਕਰਕੇ ਫਰਾਰ ਹੋ ਗਏ। ਇਸ ਦੇ ਵਿੱਚ ਦੋਨੋਂ ਪੀੜਤਾਂ ਨੇ ਅਪੀਲ ਕੀਤੀ ਕਿ ਪ੍ਰਸ਼ਾਸਨ ਨੂੰ ਇਸ ਤੇ ਸਬਕ ਲੈਂਦਿਆਂ ਸਖਤ ਕਾਰਵਾਈ ਕਰਨੀ ਚਾਹੀਦੀ ਹੈ ਅਤੇ ਤੇ ਪਿੰਡ ਵਿੱਚ ਪੁਲਿਸ ਕਰਮੀਆਂ ਦੀ ਗਸ਼ਤ ਵਧਾਉਣੀ ਚਾਹੀਦੀ ਹੈ ਤਾਂ ਜੋ ਇੱਦਾਂ ਦੀ ਵਾਰਦਾਤਾਂ ਤੇ ਠੱਲ ਪਾਈ ਜਾ ਸਕੇ। Bureau report, Jagbani TV.